ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤ ਗੁਰ ਪਰਸਾ Be ਦੂਹ ਨ ਸਕੈ ਬਿਆਪ ਸਾਧੂ ਸੰਗ ਪਜਹ ਗੋਪਾਲ ਆਣ ਸੰਗਮ ਕਿਛਨ ਸੂਜੈ ਇਹ ਯਤਨ ਕਾਟ ਕਲ ਕਾਲ ਰਹਾ දෑයාලකූරනා එසබෙනනයිකෝයේ ජනම මරණනෙවාරහර ජපා ਕਥਾ ਸਾਸਤ ਪਗਤ ਕਰਹਿ ਬੀਚਾਰ ਮੁਕਤ ਹੋਇ ਸਾਧ ਸੰਗਤ ਬਿਨ ਸਜਾਇ ਅੰਨ ਰਾਸ ਪੂਜੇ ਇਕਾ ਤਾਣ ਮਾਨ ਦੇਵਾਨ ਸਾਚਾ ਨਾਨਕ ਕੀ ਪ੍ਰਵਟੇ ਕਾ ਚਰਨ ਕਮਲ ਆਧਾਰ ਜਨ ਕਾ ਸਕੂਨ ਦੇ ਇਕਾਂ ਤਾਣ ਮਾਂ ਦੀ ਬਾਣ ਸਾਚਾ ਨਾਨਕ ਕੀ ਪ੍ਰਭ ਤੇ ਕਾ